ਸੋ ਬਹੁਤ ਸੋਹਣਾ ਡਿਜ਼ਾਈਨਰ ਸੂਟ ਆ। ਮੈਮ ਕਹਿੰਦੇ ਮੈਨੂੰ ਡਿੱਟੋ ਸੇਮ ਸੂਟ ਚਾਹੀਦਾ, ਜੇ ਰੱਤੀ ਭਰ ਵੀ ਇਹਦੇ ਵਿੱਚ ਕੁਝ ਫਰਕ ਹੋਇਆ ਤਾਂ ਮੈਂ ਸੂਟ ਦੀ ਪੇਮੈਂਟ ਨਹੀਂ ਕਰਨੀ। ਹਾਫ ਪੇਮੈਂਟ ਹੈਗੀ ਸੀਗੀ, ਬਟ ਅਸੀਂ ਕਿਹਾ ਸੀ ਅਸੀਂ ਸੂਟ ਹੀ ready ਕਰਦੇ ਹਾਂ। ਬਹੁਤ ਸੋਹਣੇ ਸੋਹਣੇ ਸੂਟ ਹੁੰਦੇ ਨੇ, ਜਿਵੇਂ ਦਾ ਤੁਸੀਂ ਪਿਕ ਭੇਜੋਗੇ ਸੇਮ ਸੂਟ ਹੋਊਗਾ। ਹਾਂ, ਕੁਝ ਫੈਬਰਿਕ ਦੇ ਵਿੱਚ ਕਲਰ ਦਾ ਜ਼ਰੂਰ ਫਰਕ ਪੈ ਜਾਂਦਾ, ਬਟ ਜਿਹੜਾ ਤੁਸੀਂ ਫੈਬਰਿਕ ਜੇ ਸੇਮ ਲਓਗੇ ਤਾਂ ਤੁਹਾਨੂੰ ਕਲਰ ਵੀ ਸੇਮ ਮਿਲੂਗਾ। ਹਾਂਜੀ, ਬਹੁਤ ਸੋਹਣਾ ਪਸੰਦ ਆਇਆ, ਬਹੁਤ ਹੀ ਸੋਹਣਾ ਸੂਟ ਬਣਿਆ ਸੀ, ਬਹੁਤ ਪਸੰਦ ਆਇਆ ਉਹਨਾਂ ਨੂੰ ਸੂਟ। ਆਪਾਂ ਤੁਹਾਡੇ ਨਾਲ ਵੀ ਸ਼ੇਅਰ ਕਰਦੇ ਹਾਂ। ਇਹ ਸੂਟ ਜਿਹੜਾ ਬਣਿਆ ਹੋਇਆ ਜੀ ਸ਼ਿਮਰ ਦਾ, ਪਿਓਰ ਸ਼ਿਮਰ ਦਾ ਫੈਬਰਿਕ, ਬਿਲਕੁਲ ਸੌਫਟ ਵਾਲਾ ਹੁੰਦਾ। ਘੇਰਾ ਬਣਿਆ ਹੋਇਆ, ਇੱਕ ਆਰੀ ਵਰਕ ਕੀਤਾ ਉਸ ਦੇ ਉੱਪਰ, ਉਸਨੂੰ ਹਾਈਲਾਈਟ ਕੀਤਾ ਹੋਇਆ ਹੈ ਹੈਂਡ ਵਰਕ ਦੇ ਨਾਲ, ਠੀਕ ਹੈ। ਇਹ ਸਾਰਾ ਸਿੱਪੀ ਦਾ ਕੰਮ ਆ, ਮੋਤੀ ਦਾ ਕੰਮ ਕੀਤਾ ਗਿਆ ਸੀ ਇਹਦੇ ਵਿੱਚ, ਕੱਟ ਦਾਣੇ ਦਾ, ਤੇ ਉੱਪਰ ਨੂੰ ਜਿਹੜੀਆਂ ਕਲੀਆਂ ਜਾਂਦੀਆਂ ਇਹ ਆਰੀ ਵਰਕ ਨਾਲ ਕੀਤੀਆਂ ਹੋਈਆਂ। ਇਹ ਸਲੀਵਸ ਨੇ, ਸਲੀਵਸ ਪੂਰਾ ਫੁੱਲ ਵਰਕ ਕੀਤਾ ਗਿਆ। ਤੁਸੀਂ ਇਹਨਾਂ ਨੂੰ ਪਾਕਿਸਤਾਨੀ ਸਟਾਈਲ 'ਚ ਖੁੱਲ੍ਹੀਆਂ ਸਲੀਵਸ ਦਾ ਵੀ ਰੱਖ ਸਕਦੇ ਹੋ। ਤੇ ਕਲਰ ਕੰਬੀਨੇਸ਼ਨ ਬਹੁਤ ਸੋਹਣਾ, ਵਰਕ ਬਹੁਤ ਜ਼ਿਆਦਾ ਸੋਹਣਾ। ਵਾਕਈ ਜਿਨ੍ਹਾਂ ਨੇ ਵੀ ਸੂਟ ਪਹਿਲਾਂ ready ਕੀਤਾ ਹੋਵੇਗਾ, ਬਹੁਤ ਜ਼ਿਆਦਾ ਸੋਹਣੀ ਕਲਾਕਾਰੀ ਕੀਤੀ ਹੋਈ ਆ, ਬਹੁਤ ਹੀ ਬਰੀਕੀ ਦੇ ਨਾਲ ਇਹਦੇ 'ਤੇ ਵਰਕ ਕੀਤਾ ਗਿਆ। ਸਪੈਸ਼ਲ ਬਾਟਮ ਸਲਵਾਰ ਦਾ ਆਪਾਂ ਫੈਬਰਿਕ ਲਾਇਆ ਜੀ ਕਰੇਪ ਸਿਲਕ, ਨਿਊ ਫੈਬਰਿਕ ਆ, ਬਹੁਤ ਸੋਹਣਾ। ਕਰੇਪ ਨਹੀਂ ਹੁੰਦੀ, ਕਰੇਪ ਸਿਲਕ ਹੁੰਦਾ, ਬਹੁਤ ਸੋਹਣਾ ਫੈਬਰਿਕ ਹੁੰਦਾ ਇਹ। ਇਹਦੇ ਵਿੱਚ ਸ਼ਰਟ ਨਾਲ ਦਾ ਪੈਚ ਲਗਾਇਆ। ਵੀਡੀਓ ਵਿੱਚ ਇਹਦਾ ਕਲਰ ਥੋੜ੍ਹਾ ਹੋਰ ਆ ਰਿਹਾ ਕਿ ਸ਼ਾਇਦ ਲਾਈਟ ਹੋਣ ਕਰਕੇ, ਬਟ ਸੇਮ ਸ਼ਰਟ the fabric ਕੱਟ ਕੇ ਇਹਨੂੰ ਆਪਾਂ ਪੈਚ ਬਣਾਇਆ, ਉਹਦੇ ਉੱਪਰ ਵਰਕ ਕੀਤਾ। ਇਸ ਨੂੰ ਆਰੀ ਐਂਡ ਹੈਂਡ ਮਿਕਸ ਵਰਕ ਕਹਿੰਦੇ ਨੇ, ਕਿਉਂਕਿ ਇਹ ਘੱਟ ਰੇਟ 'ਚ ਪੈ ਜਾਂਦਾ। ਜੇ ਆਪਾਂ ਪ੍ਰੋਪਰ ਹੈਂਡ ਵਰਕ ਕਰਦੇ ਹਾਂ ਫਿਰ ਇਹ ਸੂਟ ਬਹੁਤ ਮਹਿੰਗੇ ਪੈਂਦੇ ਨੇ, ਬਟ ਤੁਸੀਂ ਡਿਜ਼ਾਈਨਰ ਸੂਟ ਬਣਾਉਣਾ ਤਾਂ ਤੁਸੀਂ ਇੱਦਾਂ ਦੇ ਸੂਟ ਬਣਾ ਸਕਦੇ ਜਿਹਦੇ ਵਿੱਚ ਆਰੀ ਐਂਡ ਹੈਂਡ ਜਿਹੜਾ ਮਿਕਸ ਹੋ ਜਾਊਗਾ। ਫਿਨਿਸ਼ਿੰਗ ਬਹੁਤ ਸੋਹਣੀ ਆਉਂਦੀ ਹੈ ਇਹਦੀ ਅਤੇ ਸੂਟ ਬੜੇ ਸੋਹਣੇ ਲੱਗਦੇ ਨੇ ਬਣੇ ਹੋਏ, ਬਹੁਤ ਜ਼ਿਆਦਾ ਪਿਆਰੇ ਲੱਗਦੇ ਨੇ ਇਹਦੇ ਵਿੱਚ ਬਣੇ। ਇੱਕ ਸੂਟ ਤੁਹਾਡੇ ਨਾਲ ਬਹੁਤ ਸੋਹਣਾ ਇੱਕ ਹੋਰ ਸ਼ੇਅਰ ਕਰਦੇ ਹਾਂ ਫੈਬਰਿਕ। ਸਪੈਸ਼ਲ ਔਨਲਾਈਨ ਫੈਬਰਿਕ ਬਹੁਤ ਮਿਲਦੇ ਨੇ ਇਸ ਤਰ੍ਹਾਂ ਦੇ ਜਿਹੜੇ ਆਲ ਓਵਰ ਹੁੰਦੇ ਨੇ, ਤੁਸੀਂ ਪਰ ਮੀਟਰ ਦੇ ਅਕੋਰਡਿੰਗ ਦੇਖੇ ਹੋਣੇ ਆ। ਇਹਨਾਂ ਦਾ 800 900 ਪਰ ਮੀਟਰ ਦੇ ਹਿਸਾਬ ਨਾਲ ਇਹ ਮਿਲ ਜਾਂਦੇ ਨੇ। ਇਹ ਆਪਾਂ ਯੂਜ਼ ਕੀਤਾ ਜੀ ਪਿਓਰ ਨੈਚੁਰਲ ਕਰੇਪ, ਜਿਹੜੀ ਬ੍ਰਾਂਡ ਦੀ ਬਹੁਤ ਸੋਹਣੀ ਨੈਚੁਰਲ ਕਰੇਪ ਹੁੰਦੀ ਉਹ ਵਾਲੀ, ਉਹਦੇ ਉੱਪਰ ਇਹ ਬਣਿਆ ਸੀ ਫੈਬਰਿਕ। 2.5 ਮੀਟਰ ਸ਼ਰਟ ਦਾ ਫੈਬਰਿਕ ਲੈ ਕੇ ਉਹਦੇ ਉੱਪਰ ਆਪਾਂ ਵਰਕ ਕੀਤਾ ਸਾਰਾ ਹੀ। ਇਹ ਫਲਾਵਰ ਜਿਹੜੇ ਪ੍ਰਿੰਟ ਫਲਾਵਰ ਸਨ, ਇਹਨਾਂ ਨੂੰ ਕੱਟਦਾਣੇ ਦੇ ਨਾਲ ਹੈਂਡ ਵਰਕ ਜਿਹੜਾ ਹੁੰਦਾ ਉਹਦੇ ਨਾਲ ਸਾਰਿਆਂ ਨੂੰ ਹਾਈਲਾਈਟ ਕੀਤਾ ਹੋਇਆ। ਵੀਡੀਓ ਦੇ ਵਿੱਚ ਇੰਨੇ ਸ਼ੋਅ ਨਹੀਂ ਹੋ ਰਹੇ, ਪਰ ਰੀਅਲ ਦੇ ਵਿੱਚ ਇਹਨਾਂ ਦੀ ਸ਼ਾਈਨ ਇੰਨੀ ਜ਼ਿਆਦਾ ਕਿ ਬਹੁਤ ਸੋਹਣਾ ਜਿਹੜਾ ਸੂਟ ਬਣ ਕੇ ready ਹੋਇਆ। ਇਹਦੇ ਨਾਲ ਬਾਟਮ ਤੁਸੀਂ ਰੈੱਡ ਕਲਰ ਦੀ ਵੀ ਲਾ ਸਕਦੇ ਹੋ, ਬਟ ਅਸੀਂ ਕਰੀਮ ਕਲਰ ਦੀ ਲਾਈ ਹੋਈ ਹੈ, ਲਾਈਟ ਕਲਰ ਜ਼ਿਆਦਾ ਅੱਛੇ ਲੱਗੇ ਆ। ਤੇ ਵਿਦ ਦੁਪੱਟਾ ਸੂਟ ready ਕੀਤਾ ਇਹ ਸਾਰਾ।
ਆ ਸੂਟਾਂ ਦੇ ਰੇਟ ਜਿਹੜੇ ਉੱਪਰ ਸਕਰੀਨ ਤੇ ਜ਼ਰੂਰ ਲਿਖਾਂਗੇ, ਵਿਦਆਊਟ ਸਟਿਚਿੰਗ ਹੋਣਗੇ ਸਾਰੇ ਹੀ ਰੇਟ, ਤਾਂ ਜ਼ਰੂਰ ਚੈੱਕ ਕਰਨਾ। ਇਹ ਅਸੀਂ ਬਨਾਰਸੀ ਟਾਈਪ ਦੇ ਵਿੱਚ ਬਣਿਆ। ਇੱਕ ਬਨਾਰਸੀ ਹੁੰਦਾ ਹੈ ਜਿਵੇਂ ਕਿ ਸਿਲਕ ਦੇ ਉੱਪਰ ਆ ਗਿਆ, ਇੱਕ ਇਸ ਤਰ੍ਹਾਂ ਦਾ ਬਨਾਰਸੀ ਹੁੰਦਾ ਜਿਹਦੇ ਨਾ ਫਲਾਵਰ ਉੱਪਰ ਨੂੰ ਉੱਭਰੇ ਜਿਹੇ ਹੁੰਦੇ ਨੇ, ਐਦਾਂ ਲੱਗਦਾ ਕਿ ਫਲਾਵਰ ਉੱਪਰ ਰੱਖੇ ਹੁੰਦੇ ਨੇ। ਬਹੁਤ ਸੋਹਣਾ ਤੁਸੀਂ ਦੇਖ ਸਕਦੇ ਹੋ, ਸੌਫਟ ਫੈਬਰਿਕ ਨਾਲ ਬਣਿਆ ਹੁੰਦਾ, ਬਿਲਕੁਲ ਵੀ ਚੁੱਭਣ ਵਾਲਾ ਨਹੀਂ ਹੁੰਦਾ ਇਹ ਫੈਬਰਿਕ। ਤੇ ਪਿਓਰ ਨੈਚੁਰਲ ਕਰੇਪ ਦਾ ਇਹ ਫੈਬਰਿਕ ਆ ਜਿਹਦੇ ਉੱਪਰ ਇਹ ਆਇਆ ਹੋਇਆ। ਇਹ ਛੋਟੀ ਛੋਟੀ ਪ੍ਰਿੰਟਿੰਗ ਇਹਦੇ ਵਿੱਚ ਬਣੀ ਹੋਈ ਆ। ਬਾਟਮ ਨਾਲ ਕਰੇਪ ਦੀ ਆਏਗੀ, 2.5 ਮੀਟਰ ਸ਼ਰਟ ਹੋਏਗੀ, 2.5 ਮੀਟਰ ਬਾਟਮ ਤੇ ਦੁਪੱਟਾ ਤੁਸੀਂ ਵੈਸੇ ਦੁਪੱਟਾ ਐਕਸਟਰਾ ਆਉਂਦਾ। ਇਹਦਾ ਵੀ ਪ੍ਰਾਈਸ ਲਿਖਾਂਗੇ। ਇਹ ਸੂਟ ਹੈਗਾ ਜੀ 3000 ਦਾ। ਬਹੁਤ ਸੋਹਣੀ ਸ਼ਾਈਨਿੰਗ ਐ, ਜਦੋਂ ਤੁਸੀਂ ਦੂਰ ਤੋਂ ਦੇਖਦੇ ਹੋ ਵੇਅਰ ਕੀਤੇ ਹੋਇਆ, ਐਂ ਲੱਗਦਾ ਜਿਵੇਂ ਸਾਰੇ ਸੂਟ ਤੇ ਨਾ ਕਢਾਈ ਕੀਤੀ ਹੁੰਦੀ ਹੈ, ਜਿਵੇਂ ਮਸ਼ੀਨ ਵਰਕ ਕੀਤਾ ਹੁੰਦਾ। ਇੰਨਾ ਜ਼ਿਆਦਾ ਸੋਹਣੇ ਸੂਟ ਬਣ ਕੇ ready ਹੁੰਦੇ ਆ। ਇਹ ਸੂਟ ਪ੍ਰਿੰਟਡ ਆ, ਬਟ ਇਹ ਤੁਹਾਡੇ ਨਾਲ ਤਾਂ ਸ਼ੇਅਰ ਕਰਨ ਦੇ ਕਿ ਸਪੈਸ਼ਲ ਇਹ ਸੂਟ ਦਾ ਪ੍ਰਿੰਟ ਬਹੁਤ ਸੋਹਣਾ ਹੈ। ਬਹੁਤ ਜ਼ਿਆਦਾ ਲਾਈਕ ਕੀਤਾ ਸਾਰਿਆਂ ਨੇ, ਇੰਨਾ ਜ਼ਿਆਦਾ ਸੋਹਣਾ ਪ੍ਰਿੰਟ ਬਣਿਆ ਹੋਇਆ ਆ। ਲਾਈਟ ਜਿਹਾ ਮਾਊਸ ਕਲਰ, ਸਰਮਈ ਜਿਹੇ ਕਲਰ ਦੇ ਵਿੱਚ ਹੀ ਬਣਿਆ ਹੋਇਆ ਸੂਟ ਆ। ਤੇ ਇਹਦੇ ਵਿੱਚ ਫਲਾਵਰ ਵੀ ਜਗਮਗ ਜਗਮਗ ਕਰਦੇ ਹੋਏ ਦੇਖੋ, ਇਹ ਕਢਾਈ ਤੋਂ ਕਿਤੇ ਘੱਟ ਨਹੀਂ ਲੱਗ ਰਹੇ। ਤੇ ਬਹੁਤ ਸੋਹਣਾ ਇਹਨਾਂ ਦੇ ਵਿੱਚ ਕਲਰ ਕੰਬੀਨੇਸ਼ਨ, ਕੁਝ ਨਾ ਪ੍ਰਿੰਟ ਇੰਨੇ ਜ਼ਿਆਦਾ ਸੋਹਣੇ ਹੁੰਦੇ ਆ ਜੋ ਕਿ ਇੰਨੀਆਂ ਹੈਵੀ ਹੈਵੀ ਕਢਾਈਆਂ ਨੂੰ ਵੀ ਮਾਤ ਪਾਉਂਦੇ ਨੇ। ਤੇ ਜੈਲੋ ਇਹਦੇ ਨਾਲ ਉਹਨਾਂ ਨੇ ਕਸਟਮਰ ਨੇ ਬਾਟਮ ਰਖਵਾਈ ਕਿਉਂਕਿ ਲਾਈਟ ਜਿਹਾ ਜੈਲੋ ਇਹਦੇ ਵਿੱਚ ਕਲਰ ਹੈਗਾ ਸੀ ਫਲਾਵਰ ਦੇ ਵਿੱਚ। ਤੇ ਨਾਲ ਹੀ ਆਪਾਂ ਇਹਦੇ ਨਾਲ ਦੁਪੱਟਾ ready ਕਰਾਂਗੇ। ਤੇ ਇਦਾਂ ਦੇ ਸੋਹਣੇ ਸੋਹਣੇ ਪ੍ਰਿੰਟ ਸੂਟ ਵੀ ਲੈ ਸਕਦੇ ਹੋ। ਇਹਦਾ ਵੀ ਪ੍ਰਾਈਸ ਮੈਂਸ਼ਨ ਕਰਾਂਗੇ, ਵਿਦਆਊਟ ਸਟਿਚਿੰਗ ਹੋਣਗੇ ਸਭ ਦੇ ਪ੍ਰਾਈਸ। ਤੇ ਤੁਸੀਂ ਸਟਿਚਿੰਗ ਨਾਲ ਡਿਜ਼ਾਈਨ ਵੀ ਕਰਾ, ਜੇ ਸਟਿਚਿੰਗ ਦੇ ਡਿਜ਼ਾਈਨ ਦੇਖਣੇ ਹੋਣ ਜਾਂ ਸਲੀਵਸ, ਨੈਕ ਡਿਜ਼ਾਈਨ ਕੁਝ ਵੀ ਦੇਖਣਾ ਹੋਵੇ ਤਾਂ ਆਪਾਂ ਕਾਫੀ ਜ਼ਿਆਦੀਆਂ ਵੀਡੀਓ ਅਪਲੋਡ ਕੀਤੀਆਂ ਹੋਈਆਂ ਨੇ, ਤੁਸੀਂ ਉੱਥੇ ਜਾ ਕੇ ਚੈਨਲ ਤੇ ਜਾ ਕੇ ਚੈੱਕ।